ਦੁਸਾਂਝ ਵਾਲਾ ਸੁਨੀਲ ਟਿਕ ਟਾਕ ਸਟਾਰ ਹੈ। ਆਹ ਟਿਕ ਟਾਕ ਹੈ ਕੀਤੀ ਹੋਈ ਹੈ। ਆਹ ਵੇਖਦੇ ਵੀ ਇਸੇ ਲਈ ਕਹਿੰਦੇ ਦੁਸਾਂਝ ਵਾਲਾ ਸੁਨੀਲ ਤੇ ਬਿੰਦੂ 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 ਤੇ ਦੁਸਾਂਝ ਵਾਲਾ ਹਾਏ ਲੱਗਿਆ ਜ਼ੋਰ।
ਏ ਆ ਆ ਆ ਤਾੜੀਆਂ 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 ਆ ਇਹ ਆ ਦੇ ਨਾਲ ਵੱਡੇ ਪੱਧਰ ਤੇ ਵੱਡਾ ਮਾਨ ਹੋਊਗਾ।
ਏ ਆਓ ਏ ਆਓ ਏ ਆਓ, ਇਹਨੂੰ ਬੜਾ ਲੇਟ ਛੱਡ।
ਇਧਰ ਦਸਾਂਝਾਂ ਵਾਲਾ ਤਿਆਰ ਹੈ, ਉਧਰ ਗੁਰੀ ਖਖਰਾਣੇ ਵਾਲਾ ਸਿਵਰੇ ਚੂੜ ਚੱਕੀਏ ਦਾ ਜਿਗਰੀ ਯਾਰ ਸਾਹਮਣੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਦੋ ਨੰਬਰ ਤੋਂ ਵੱਧ ਕੇ ਕੀਤੀ ਹੋਈ ਕੋਸ਼ਿਸ਼, ਲੱਗਾ ਹੋਇਆ ਜ਼ੋਰ, ਗੁਰੀ ਖਖਰਾਣੇ ਵਾਲਾ ਕਰਦਾ ਕੋਸ਼ਿਸ਼। ਆਓ ਜੱਫਾ ਲੱਗ ਗਿਆ ਮੁੰਡੇ ਨੇ, ਬੱਲੇ ਬੱਲੇ ਕਰਵਾਤੀ ਆ।
ਉਹ ਦੁਸਾਂਝ ਵਾਲਾ ਫੇਰ
ਦਾ ਟੇਡਾ ਟੇਡਾ ਆ ਜਾਂਦਾ, ਟੇਡਾ ਟੇਡਾ ਏ ਆ ਚੱਕ ਆ ਚੱਕ ਆ ਚੱਕ,
ਟਕ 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 ਟਕ, ਚਿੱਤ ਖੁਸ਼ ਕਰ ਗਿਆ ਦਰਸ਼ਕਾਂ ਦੇ, ਚਿੱਤ ਖੁਸ਼ ਕਰ ਗਿਆ। ਆ ਏ ਏ ਆ ਫਲੈਂਕ ਕੇਸੀ ਕਰ ਗਿਆ ਮੇਰੇ।
ਤਾੜੀਆਂ ਮਾਰਦੇ ਨੇ ਮੁੰਡੇ ਲਈ। ਆਹ ਦਸਾਂਝਾਂ ਵਾਲਾ ਮੇਲੇ ਬਣਾਉਂਦਾ। ਏ ਆ ਗਿਆ ਆ ਗਿਆ ਆ ਗਿਆ ਆ ਗਿਆ ਦਸਾਂਝਾਂ ਵਾਲਾ ਆ ਗਿਆ।
ਆ ਗਿਆ, ਇਹ ਮੇਲਾ ਬਣਾ ਗਿਆ, ਦੁਸਾਂਝ ਵਾਲਾ ਆ ਗਿਆ।